ਚਾਰ ਟੋ ਟਰੱਕ ਆਇਆ। ਉਧਰ ਨਾਲੋਂ ਤਾਂ ਚੰਗੇ ਹੀ ਆ।
ਬੜੀ ਤਿੱਖੀ ਭਾਈ ਖੰਡੇ ਦੀ ਧਾਰ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਿਤਾਵਾਂ ਚੰਗੀਆਂ ਲੱਗੀਆਂ ਤੇ ਜੈਕਾਰਾ ਛੱਡ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਬਾਥਰੂਮ ਦੁਰੇ ਨਹੀਂ ਹਾਰ ਗਿਆ ਨਾ।
Do do ਕਰਨ ਵਾਲਾ ਕਬੱਡੀ ਖਿਡਾਰੀ ਮੈਦਾਨ ਦੇ ਵਿੱਚ ਵਾਧਾ ਹੋਇਆ। ਲਾ ਪਈ ਹੋਈ ਮੰਨੇ ਦੀ ਰੇਡ, ਬੱਲ ਨੌ ਵਾਲਾ ਵੇਖਦੇ ਵੀ ਕਰਦਾ ਕਮਾਲ, ਕਿਹਦੀ ਹਿੱਕ ਦੇ ਵਿੱਚ ਵੱਜਦਾ। ਜੇ ਛਾਤੀ ਵਿੱਚ ਬੱਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ। ਮੈਦਾਨ ਦੇ ਵਿੱਚ ਪਈ ਹੋਈ ਮੰਨੇ ਦੀ ਰੇਡ, ਅੱਗੇ ਵੱਧ ਕੇ ਟੋਰਾਂਟੋ ਪੰਜਾਬੀ ਦੀ ਖੇਡ ਕਲੱਬ ਦਾ ਆ ਮੰਨਿਆ ਪਰ ਮੰਨਿਆ ਕਬੱਡੀ ਖਿਡਾਰੀ। ਦੂਸਰੇ ਪਾਸੇ ਯੋਧਾ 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 ਕਰਦਾ ਕੋਸ਼ਿਸ਼, ਐਨ ਚੱਪਾ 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 ਚਰਖਾ ਚੱਲਣ ਵਾਲੀ ਗੱਲ ਆ। ਪਿਆ ਲਪੇਟਾ ਹੰਦੇ ਦੂਰ। ਕਬੱਡੀ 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 ਕਬੱਡੀ। ਗੱਭਰੂ ਸ਼ੈਲ ਬਾਂਕੇ ਆ ਗਏ ਮੈਦਾਨ ਅੰਦਰ। ਦੇਖੋ ਜੋਸ਼ ਹੁੰਦਾ ਜਿਵੇਂ ਤੂਫਾਨ ਅੰਦਰ, ਜੁੱਸੇ ਗੁੰਦਵੇਂ ਲਿਸ਼ ਲਿਸ਼ ਕਰਨ ਪਿੰਡੇ, ਤਲਵਾਰ ਹੁੰਦੀ ਜਿਵੇਂ ਮਿਆਨ ਅੰਦਰ, ਚੜਤ ਤੱਕ ਆਸ਼ਿਸ਼ ਕਰੇ ਦੁਨੀਆ, ਗੁੱਡੀ ਚੜੀ ਅੱਜ ਅਸਮਾਨ ਅੰਦਰ, ਤੇਜ਼ ਤਰਾਰ ਗੱਭਰੂ ਵਾਰੀ।
ਲਿਖ ਰਹੇ ਆ ਪ੍ਰੋਫੈਸਰ ਸਾਹਿਬ, ਕਰਿਓ ਗੱਲ।
ਵਾਹ ਜਸਵੰਤ ਸਿੰਘ, ਉਹ ਜਸਵੰਤ ਸਿੰਘ, ਜਹਾਜ਼ ਲਈ ਕਲਮ ਚੱਕ ਲਾ। ਉੱਤਮ ਖੇਡ ਕਬੱਡੀ ਦੇ ਪੰਨੇ ਦੇ ਉੱਪਰ ਜਾਂ ਸ਼ੀਲੂ ਸ਼ੀਲੂ ਹੋਊਗੀ, ਜਾਂ ਸ਼ੀਲੂ ਸ਼ੀਲੂ ਹੋਊਗੀ, ਜਾਂ ਸ਼ੀਲੂ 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 ਆ।
ਕਿ ਚੱਲ ਲਾ ਦੇ ਤੀਰ ਟਿਕਾਣੇ ਵੇ, ਜਿਹੜੇ ਸਮੇਂ ਤੋਂ ਮਿੱਥੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਬਦਾ ਕਿੱਥੇ ਆ। ਨਿੰਦਰ ਸ਼ੋਕਰ ਜੀ ਐਮ ਜੀ ਵੱਲੋਂ।
ਆਹ ਅਗਲੀ ਕਬੱਡੀ ਪਾਉਣ ਦੇ ਲਈ ਕੌਣ? ਹਰਮਨ ਬੁਲਟ ਮੈਦਾਨ ਦੇ ਵਿੱਚ ਵਾਧਾ ਹੋਇਆ ਕਬੱਡੀ ਖਿਡਾਰੀ।
ਉਧਰ ਸਾਡੇ ਗੁਰਫਤਿਹ ਐਮ ਜੀ ਵਾਲੇ, ਉਹਨਾਂ ਵੱਲੋਂ ਤਿੰਨ ਸੌ ਡਾਲਰ ਪਹਿਲੇ ਕਿਹੜੇ ਖਿਡਾਰੀ ਲਈ ਪੁੱਜਦਾ ਕੀਤਾ? ਸ਼ੀਲੂ ਦੇ ਲਈ ਪੁੱਜਦਾ ਕੀਤਾ ਗਿਆ। ਧੰਨਵਾਦ। ਆਓ ਵੇਖਦੇ ਹਾਂ ਵੀ ਫੜਿਆ ਹੋਇਆ ਗੁੱਟ ਤੇ ਵੱਜੀ ਹੋਈ ਕੈਂਚੀ। ਇੰਦਰਜੀਤ ਗਿੱਲ ਤੇ ਨਵੀਂ ਗਿੱਲ, ਉਹਨਾਂ ਵੱਲੋਂ ਵੀ ਸ਼ੀਲੂ ਲਈ ਸੌ ਡਾਲਰ ਪੁੱਜਿਆ, ਉਹਨਾਂ ਦਾ ਧੰਨਵਾਦ।
ਨਵਜੋਤ ਥਿੰਦ।
ਪਾਣੀ ਮੈਦਾਨ ਦੇ ਵਿੱਚ ਤਿਆਰ ਹੈ ਤੇ ਮੰਨੇ ਆਹ ਰੇਟ ਤੇ ਸੌ ਡਾਲਰ ਨਿਊ ਬਾਰ ਦੇ ਸੁਰਜੀਤ ਵੱਲੋਂ ਦਿੱਤਾ ਜਾ ਰਿਹਾ ਹੈ। ਅਮਰੀਕਨ ਸਿਸਟਮ ਦੇ ਹੈਰੀ ਮੰਡੇਰ, ਹਰਮਨ ਕਾਲਾ ਤੇ ਰਵੀ ਸ਼ੇਰਗਿੱਲ, ਉਹਨਾਂ ਵੱਲੋਂ ਵੱਡੇ ਸਤਿਕਾਰ ਇਹਨਾਂ ਖਿਡਾਰੀਆਂ ਨੂੰ ਦਿੱਤੇ ਜਾ ਰਹੇ ਹੈ। ਆਹ ਮੰਨੇ ਦੀ ਆਹ ਰੇਟ ਤੇ ਸੌ ਡਾਲਰ ਨਿਊ ਬਾਰ ਦੇ ਸੁਰਜੀਤ। ਆਹ ਪਰ ਵੇਖਦੇ ਵੀ ਅਰਸ਼ ਮਹਿਤੋਤ, ਅਰਸ਼ ਮਹਿਤੋਤ, ਆ ਤਾੜੀਆਂ ਮਾਰ ਦੋ ਉਸ ਖਿਡਾਰੀ ਦੇ ਲਈ ਵੀ।
New West samosa sweet factory, S R petroleum, Tima transport ਨਾਲ
ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਦਾ।
ਉਹਨੇ ਲਾਊ ਫਿਰ ਕਿਦਾਂ ਉਹਨੇ ਲਾਊ ਕੰਮ ਨਹੀਂ ਲਾਊ ਫਿਰ। ਉਹਨੇ ਲਾਊ, ਉਹਨੇ ਲਾਊ ਇਹ
ਉੱਥੇ ਤਿੰਨ ਅਗਸਤ
ਆ ਜਾ, ਉਹਨੇ ਲਾਊ, ਉਹਨੇ ਲਾਊ।
ਸੱਦੇ ਪੁੱਤਰਾਂ ਕਾਲੇ ਤੇ ਕਾਲੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ।
ਆ ਜਾ ਇਹ।
ਨਿਰਵਿੰਦਰ ਤੇ ਲੇਟ ਸਰਦਾਰ ਸੋਈ ਸੁਖਜੀਤ ਸਿੰਘ ਬੈਂਸ। ਲਓ ਵੇਖੋ ਸਾਹਮਣੇ ਅਗਲੀ ਕਬੱਡੀ ਦੇ ਉੱਤੇ ਸ਼ੀਚੇ ਵਾਲੀਆ ਟਰਾਈ ਕਰਦਾ ਹੋਇਆ ਪੁਆਇੰਟ ਹੁਣ ਤੇ ਹਿੱਸੇ ਹੈ।
ਭਾਲਦਾ ਇਸ ਵੇਲੇ।
ਉਸਤਾਦ ਜੀ, ਆ ਮੁੰਡੇ ਨੂੰ ਜਦੋਂ ਮੈਂ ਦੇਖਿਆ ਨਾ, ਮੈਨੂੰ ਲੱਗਿਆ ਵੀ ਕੁਲਤਰਨ ਦਿਆਲਾ ਵਾਲਾ ਕਬੱਡੀ ਪਾ ਰਿਹਾ ਹੈ, ਪਰ ਇਹ ਕਰਨ ਕਹਿੰਦੇ ਵੀ ਦਿਆਲਪੁਰੀ ਹੈ ਜਿਹਨੇ ਹੁਣ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ। ਵੇਖੋ ਸਾਹਮਣੇ ਚਾਰ ਜਾਫੀ ਅਰਸ਼ ਅਰਸ਼ ਬਰਸਾਲਪੁਰੀਆ ਕਿ एक ही तीर्थ है हिंद में नमा के लिए, जहां कटवाए बेटे बाप ने खुदा के लिए। ਬਾਹੂ ਵਾਲਾ ਭਾਸਕਰ ਦਾ ਚੱਲਿਆ, ਇਹ ਭਾਸਕਰ ਦਾ ਚੱਲਿਆ, ਇਹਨੂੰ ਵਨ ਮੈਨ ਆਰਮੀ ਕਹਿੰਦੇ ਆ। ਲਓ ਦੇਖੋ ਨੀਲੇ ਤੇ
ਆ ਜਾ ਭੱਜ ਕੇ ਆ ਜਾ।
ਕਬੱਡੀ ਪਾ ਦਿੱਤੀ ਹੈ। ਉਹਦੇ ਜਲਾਲਪੁਰੀ ਬਾਲੇ ਨੇ ਵੀ ਦੋ ਦੋ ਡਾਲਰ ਪੈਦਾ ਕਰ ਰਿਹਾ, ਪਰ ਵੇਖੀਏ ਸ਼ੰਨਾ ਭੂਰੀ ਤੇ ਸ਼ਰਮਾ ਫੇਰ ਮੈਦਾਨ ਦੇ ਵਿੱਚ ਆ ਚੱਲਿਆ ਗੁਰਦੀਪ ਸਿੰਘ ਭੂਰੀ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ।
ਹੁਣ ਕੌਣ ਇਸ ਵੇਲੇ ਜੱਫਾ ਲਾਵੇਗਾ? ਸ਼ੀਲੂ ਬਾਹੂ ਵਾਲਾ ਤਿਆਰ ਹੈ, ਨਾਲ ਹੁਣ ਬਰਸਾਲਪੁਰੀਆ ਹਰ ਦੂਸਰੇ ਪਾਸੇ ਵਾ ਉੱਥੋਂ ਨੌਜਵਾਨ ਹੈ ਔਰ ਸੁਲਤਾਨ ਸੰਦੀਪ ਸੁਲਤਾਨ ਦੇ ਹਿੱਸੇ ਕੰਗ ਦਾ ਵਾਧਾ ਹੋ ਚੱਲਿਆ। ਸਿੰਗਰ ਸੇ।
ਨਾਲ ਸਾਡੇ ਵੀਰ ਅਟਲਾਂਟਿਕ ਰੇਡੀਏਟਰ ਤੇ ਨੱਪ ਦੇ ਉਹਨਾਂ ਦਾ ਵੱਡਾ ਯੋਗਦਾਨ ਹੈ। ਆਹ ਸ਼ੰਨਾ ਵਾਲਾ ਭੂਰੀ ਵੇਖਦੇ ਵੀ ਇੱਕ ਜੱਟ ਦੇ ਨਾਲ ਪਰ ਸ਼ੰਨਾ ਡੱਬੇ ਜਾਣੇ ਵਾਲਾ।
ਕਬੱਡੀ ਵਾਲੇ ਪੱਟ ਦੱਸ ਦੇ ਛੰਨਾ ਵਾਲੇ ਨੇ ਕਹਿੰਦੇ ਯਾਰ ਪੱਟ ਤੇ ਥਾਪੀ ਮਾਰੀ ਆ। ਅੱਜ ਦੇ ਟੂਰਨਾਮੈਂਟ ਦਾ ਦੂਜਾ ਪ੍ਰਾਈਜ਼ ਐਚ ਕੇ ਡਿਵਾਈਡਰ ਦੇ ਜਰਨੈਲ ਸਿੰਘ ਜੀ ਮੰਡ, ਤਰਲੋਚਨ ਸਿੰਘ ਜੀ ਮੰਡ, ਕਰਤਾਰ ਸਿੰਘ ਜੀ ਮੰਡ, ਕੈਂਪਲੀ ਦੇ ਧੀਰਾ ਮੇਜਰ ਜੀ ਨਾਲ ਤੇਂਦਰ ਮੇਜਰ ਜੀ।
ਵੇਖ ਲਈਏ ਕਿਹੜੀ ਜਿੱਤੀ ਆ।
ਸੁੱਖੇ ਰੰਧਾਵੇ ਦਾ ਤੇ ਨਾਲ ਨਿਊ ਬਾਰ ਦੇ ਸੁਰਜੀਤ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਕੱਪ ਲਈ।
ਜਿੰਨੇ ਵੀ ਦਰਸ਼ਕ ਵੀਰ ਅੱਜ ਦੇ ਇਸ ਟੂਰਨਾਮੈਂਟ ਦਾ ਆਨੰਦ ਮਾਣਨ ਦੇ ਲਈ ਆਏ, ਸਮੁੱਚੀ ਕਬੱਡੀ ਫੈਡਰੇਸ਼ਨ।
ਇੰਦਰਜੀਤ ਗੱਡੀ ਸੌ ਡਾਲਰ ਐਚ ਕੇ ਜਨਰੇਟਰ ਦੇ ਸਾਡੇ ਜਰਨੈਲ ਮੰਡ ਕਰਨੈਲ ਮੰਡ ਤੇ ਧੀਰਾ ਦੇ ਨਾਲ ਵੱਡਾ ਚਾਰ ਸੌ ਡਾਲਰ ਦੇ ਇਸ਼ਾਰਾ ਦਿੱਤਾ ਸਾਡੇ
ਹੁਣ ਤਾਂ ਕਹਿਣਗੇ ਆਪਣਾ ਹੀ ਆ।
ਸਮਾਣੇ ਵਾਲਾ ਔਰ ਜਾਫੀ ਕਾਰ ਮੇਜਰ ਸਿੰਘ ਔਜਲੇ ਦਾ ਪੁੱਤ
ਤੇ ਯਾਰੀ ਚ ਨਹੀਂ ਫਿਕਰ ਕਰੀਦਾ ਘਾਟੇ ਵਾਧੇ ਦਾ, ਸੋਚਣ ਵਾਲਾ ਸੱਚ ਸੋਚਾ ਕਰ ਬੱਬਰੀਏ ਜਾਦੇ ਦਾ। ਪਰ ਪੁਆਇੰਟ ਕਹਿੰਦੇ ਕਰਨ ਲੇਸਟਰ ਦੇ ਉਹਨਾਂ ਵੱਲੋਂ ਦਿੱਤਾ ਜਾਵੇਗਾ। ਨੌਜਵਾਨ ਕੌਣ ਡੱਗੇ ਵਾਲਾ ਸ਼ਰਮਾ ਤੇ
ਤੇ ਨਾਲ ਹੈਰੀ ਮੰਡੇਰ ਉਹਨਾਂ ਵੱਲੋਂ ਪੰਜ ਸੌ ਡਾਲਰ।
ਹੁਣ ਬਣੀ ਗੱਲ।
ਹੁਣ ਬਣੀ ਆ ਗੱਲ।
ਫੇਰ ਫੇਰ
ਓ ਚੱਲ ਬਾਕੀ।
ਹੈਰੀ ਮੰਡੇਰ ਤੇ ਹਰਮਨ ਕਾਲੜਾ ਜੀ ਸਾਡੇ ਡੀਸੀ ਫਰੇਟ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਉਧਰ ਸਾਡੇ ਵੀਰ ਦੀਪੇ ਟਾਂਡੇ ਉਹਨਾਂ ਦਾ, ਸੁੱਖੇ ਰੰਧਾਵੇ ਉਹਨਾਂ ਦਾ, ਸੰਦੀਪ ਸਿੰਘ ਜੀ ਸ਼ਕਤੀ ਐਫਐਸ ਵਾਲੇ ਵੀਰਾਂ ਦੇ ਵੱਲੋਂ ਇੱਕ ਸੌ ਡਾਲਰ। ਬੋਲਰ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਨੌਜਵਾਨ ਕੌਣ ਸੀਕੇ ਵਾਲਾ ਵਾਹਿਗੁਰੂ, ਮੁੰਡਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵੀ ਤਕੜਾ ਖੇਡਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਰ ਪੁਆਇੰਟ
ਰਿਲਾਇੰਸ ਟਰੱਕਿੰਗ ਵਾਲੇ ਤੇ ਨਾਲ ਸਾਡੇ ਵੀਰ ਅਟਲਾਂਟਿਕ ਰੇਡੀਓ ਤੇ ਕਰਨ ਪੰਧੇਰ, ਉਹਨਾਂ ਦਾ ਵੱਡਾ ਯੋਗਦਾਨ ਹੈ।
ਨਿਕਲ ਜਾਣਾ।
ਆਹ ਸ਼ਰਮਾ ਵਾਲਾ ਧੂਰੀ ਵੇਖਦੇ ਨੇ ਹਿੱਕ ਜੋਰ ਦੇ ਨਾਲ, ਪਰ ਸ਼ਰਮਾ ਡੱਗੇ ਰਮਾਣੇ ਵਾਲਾ, ਆਹ ਸ਼ਰਮਾ ਤੇ ਧੂਰੀ।
ਇਹਨੂੰ ਲੱਗਦਾ ਬਾਈ ਛੇਤੀ ਜੱਫਾ। ਇਹਨੂੰ ਨੀ ਲੱਗਦਾ।
ਓ ਜੀ ਓਏ, ਓ ਜੀ ਓਏ, ਓ ਜੀ ਓਏ।